ਮਿੱਤਰੋ, ਸੋਨਾਲੀਕਾ ਆ ਗਿਆ 60 ਦਾ RX ਹਨਾ?
ਹਾਂਜੀ ਹਾਂ।
ਤੇ ਇਹਦੇ ਬਾਰੇ ਦੱਸਿਓ, 4 ਵੀਲ ਹੈ?
ਇਹ 4 ਵੀਲ ਆ ਗਿਆ ਜੀ, ਫਸਟ ਪਾਰਟੀ ਨਾਮ ਹੈ ਜੀ।
ਹਾਂਜੀ।
90 ਪੈਸੇ ਟਾਇਰ ਨਾਲ ਦੇ ਨੇ ਜੀ।
ਠੀਕ ਹੈ ਜੀ।
PV 30 Muktsar Sahib ਦਾ ਨੰਬਰ ਹੈ ਜੀ, ਫਸਟ ਪਾਰਟੀ ਦੇ ਨਾਮ ਹੈ।
ਠੀਕ ਹੈ ਜੀ।
2023 ਮਾਡਲ 4x4, ਰੇਟ ਸਿਰਫ ਇਹਦਾ 8 ਲੱਖ ਤੇ 35,000 ਰੁਪਏ।
ਹਾਂਜੀ। ਇਹ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਟੌਪ ਮਾਡਲ ਹੈ ਜੀ, ਸਾਰੇ ਫੰਕਸ਼ਨ ਨੇ ਇਹਦੇ 'ਚ।
ਟੌਪ ਮਾਡਲ ਹੈ, ਸਾਰੇ ਫੰਕਸ਼ਨ ਨੇ। ਮੂਹਰੇ ਆ ਗਿਆ 60 ਦਾ RX ਸੋਨਾਲੀਕਾ ਬਾਈ।
ਇਹ ਟਰੈਕਟਰ ਅੱਜ ਹੀ ਆਇਆ ਜੀ ਆਪਣੇ ਕੋਲ।
ਠੀਕ ਹੈ ਜੀ।
ਇਹ ਆ ਗਿਆ ਜੀ 2012 ਮਾਡਲ ਆ, 12 ਦੇ ਵੀ 12ਵੇਂ ਦਾ, RC 13 ਦੀ।
ਠੀਕ ਹੈ ਜੀ।
ਇਹ ਹੁਣੀ ਆਇਆ ਗਾ ਟਰੈਕਟਰ।
ਹਾਂਜੀ।
ਇਹਦੇ ਟਾਇਰ ਦੁਬਾਰੇ ਦੇ ਨੇ ਜੀ 80 ਪੈਸੇ।
ਠੀਕ ਹੈ ਜੀ।
ਪੰਜਾਬ ਨੰਬਰ ਆ ਜੀ, ਫਸਟ ਪਾਰਟੀ ਦੇ ਨਾਮ ਹੈ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਆਪਣਾ 4 ਲੱਖ ਤੇ 10,000 ਰੁਪਏ ਜੀ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 5105 4 ਵੀਲ ਜੌਂਡੀਅਰ।
ਇਹ 2023 ਮਾਡਲ ਟਰੈਕਟਰ ਆ ਗਿਆ ਜੀ।
ਹਾਂਜੀ।
ਟੌਪ ਵਾਲਾ ਮਾਡਲ ਆ ਗਿਆ ਜੀ, 4 ਵੀਲ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਕੰਡੀਸ਼ਨ ਬਿਲਕੁਲ ਨਵੀਂ ਆ ਗਈ ਜੀ, ਨਾਲ ਦੇ ਟਾਇਰ 85 ਪੈਸੇ ਨੇ ਜੀ, 1000 ਕੁ ਘੰਟਾ ਓਰੀਜਨਲ ਚੱਲਿਆ ਹੋਇਆ ਜੀ, ਕਨੋਪੀ ਨਾਲ ਆ ਗਈ।
ਠੀਕ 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 ਹੈ ਜੀ।
2023 ਮਾਡਲ, ਰੇਟ ਸਿਰਫ 7 ਲੱਖ ਰੁਪਏ ਜੀ।
7 ਲੱਖ ਡਿਮਾਂਡ ਹੈ ਬਾਈ, ਕਰ ਲਓ ਕੰਟੈਕਟ ਤੇ ਧੰਨਵਾਦ।